ਨਮਸਕਾਰ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਿਛਲੇ ਦਿਨਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੇ ਹਰੀ ਝੰਡੀ ਦੇ ਦਿੱਤੀ ਸੀ ਕਿਸਾਨਾਂ ਨੂੰ ਅਤੇ ਫਟਕਾਰ ਲਗਾਈ ਸੀ ਹਰਿਆਣਾ ਦੀ ਸਰਕਾਰ ਨੂੰ ਕਿ ਤੁਸੀਂ ਬਿਨਾਂ ਮਤਲਬ ਤੋਂ ਜਿਹੜੇ ਨੇ ਬੈਰੀਕੇਡ ਲਗਾ ਕੇ ਰੱਖੇ ਹੋਏ ਨੇ ਸੜਕਾਂ ਤੇ। ਭਾਰਤ ਇੱਕ ਲੋਕਤੰਤਰ ਦੇਸ਼ ਹੈ, ਹਰੇਕ ਨੂੰ ਆਪਣੀ ਗੱਲ ਕਹਿਣ ਦਾ ਅਧਿਕਾਰ ਹੈ, ਚਾਹੇ ਉਹ ਗਲਤ ਹੈ, ਚਾਹੇ ਉਹ ਸਹੀ ਹੈ, ਇਸ ਦੇ ਤਾਂ ਖੁਲਾਸੇ ਬਾਅਦ ਚ ਹੁੰਦੇ ਨੇ। ਕੋਈ ਵੀ ਪਰਸਨ ਉਹ ਗੱਲ ਜਿਹੜੀ ਹੈ ਕਹਿ ਸਕਦਾ ਹੈ ਜਾਂ ਧਰਨੇਬਾਜ਼ੀ ਜਾਂ ਰੋਸ ਪ੍ਰਦਰਸ਼ਨ ਕਰ ਸਕਦਾ ਹੈ। ਕੋਈ ਵੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਸਰਕਾਰ ਹੋਵੇ, ਚਾਹੇ ਉਹ ਸੈਂਟਰ ਸਰਕਾਰ ਹੋਵੇ, ਚਾਹੇ ਉਹ ਹਰਿਆਣਾ ਸਰਕਾਰ ਹੋਵੇ। ਇਸ ਨੂੰ ਲੈ ਕੇ ਹਰਿਆਣਾ ਦੀ ਸਰਕਾਰ ਨੇ ਚੁਣੌਤੀ ਦਿੱਤੀ ਸੀ Supreme Court ਦੇ ਵਿੱਚ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਅਤੇ ਕਿਸਾਨਾਂ ਨੂੰ ਲੈ ਕੇ। ਦੂਜੇ ਪਾਸੇ Supreme Court ਨੇ ਅੱਜ ਇੱਕ ਵੱਡਾ ਫੈਸਲਾ ਕਰ ਦਿੱਤਾ ਹੈ, ਕਿਸਾਨਾਂ ਦਾ ਅੰਦੋਲਨ ਕਾਰਨ Shambu Border ਨਹੀਂ ਖੁੱਲ੍ਹੇਗਾ। ਯਾਨੀ ਕਿ ਹੁਣ ਜਿੰਨੀ ਦੇਰ ਤੱਕ Supreme Court ਦਾ ਫੈਸਲਾ ਨਹੀਂ ਆ ਜਾਂਦਾ, ਉਨੀ ਦੇਰ ਤੱਕ Shambu Border ਨਹੀਂ ਖੁੱਲ੍ਹੇਗਾ। ਇਹ ਫੈਸਲਾ ਰਾਖਵਾਂ ਰੱਖ ਲਿਆ ਹੈ Supreme Court ਨੇ, ਕਿਉਂਕਿ ਹਰਿਆਣਾ ਸਰਕਾਰ ਨੇ ਚੁਣੌਤੀ ਦੇ ਦਿੱਤੀ ਸੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ। ਦੂਸਰੇ ਪਾਸੇ Supreme Court ਦੇ ਜਸਟਿਸ ਨੇ ਇਹ ਕਿਹਾ ਹੈ ਕਿ ਕੋਈ ਮੋਤਬਰ ਬੰਦੇ ਜਾਂ ਕੋਈ ਮਾਹਿਰ ਬੰਦੇ ਲੈ ਕੇ ਜਾਓ, ਕਿਸਾਨਾਂ ਦੇ ਨਾਲ ਇੱਕ ਮੀਟਿੰਗ ਕੀਤੀ ਜਾਵੇ ਅਤੇ ਮੀਟਿੰਗ ਕਰਕੇ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਦੇਸ਼ ਦੇ ਪ੍ਰਧਾਨ ਮੰਤਰੀ ਅਤੇ ਦੇਸ਼ ਦੀ ਰਾਸ਼ਟਰਪਤੀ ਦੇ ਕੋਲ ਰੱਖੀਆਂ ਜਾਣ। ਇਸ ਮੁੱਦੇ ਉੱਤੇ ਚਰਚਾ ਕਰੋ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਤਣਾਅ ਨਾ ਵਧੇ। ਇਹ ਧਰਨਾ ਲੱਗਿਆ ਹੋਇਆ ਲਗਭਗ 4 ਫਰਵਰੀ ਦਾ ਹਰਿਆਣਾ ਦੇ ਸ਼ੰਭੂ ਬਾਰਡਰ ਤੇ। ਲਗਭਗ 6 ਤੋਂ 7 ਕਿਸਾਨ ਮਾਰੇ ਵੀ ਗਏ ਇਸ ਮੁੱਠਭੇੜ ਦੇ ਵਿੱਚ, ਕਿਉਂਕਿ ਪਾਣੀ ਦੀਆਂ ਵਾਛੜਾਂ ਚਲਾਈਆਂ ਗਈਆਂ, ਡੁਪਲੀਕੇਟ ਜਿਹੜੇ ਬੁਲਟ ਪ੍ਰੂਫ ਹੁੰਦੇ ਨੇ, ਉਹ ਬੁਲਟ ਹੁੰਦੇ ਨੇ ਜਿਹੜੇ ਰਬੜ ਦੇ, ਉਹ ਮਾਰੇ ਗਏ ਕਿਸਾਨਾਂ ਨੂੰ, ਕਿਸਾਨ ਜ਼ਖਮੀ ਹੋਏ। ਲੇਕਿਨ ਪਿਛਲੇ ਦਿਨਾਂ 'ਚ ਇਹ ਖਬਰਾਂ ਆ ਰਹੀਆਂ ਸੀ, ਜੇਕਰ ਹਰਿਆਣਾ Shambu Border ਤੋਂ ਜਿਹੜੇ ਨੇ ਸਾਰੇ ਰਸਤੇ ਸਾਫ਼ ਕਰ ਦਿੰਦਾ ਹੈ, ਜਿਹੜੇ ਦਿੱਲੀ ਵੱਲ ਕੂਚ ਕਰਨਗੇ ਪੰਜਾਬ ਅਤੇ ਪੂਰੇ ਭਾਰਤ ਦੇ ਕਿਸਾਨ। ਦੂਸਰੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਪੰਜਾਬ ਦੇ ਜਿਹੜੇ ਕਿਸਾਨ ਨੇ ਜਾਂ ਭਾਰਤ ਦੇ ਕਿਸਾਨ, ਉਹ ਟਰੈਕਟਰ ਰਾਹੀਂ ਜਿਹੜਾ ਮਾਰਚ ਨਹੀਂ ਕਰ ਸਕਦੇ, ਰੋਸ ਪ੍ਰਦਰਸ਼ਨ ਨਹੀਂ ਕਰ ਸਕਦੇ। ਇਹ ਗੱਲ ਕਹੀ ਸੀ ਹਰਿਆਣਾ ਸਰਕਾਰ ਨੇ ਕਿ ਬਿਨਾਂ ਟਰੈਕਟਰਾਂ ਤੋਂ ਉਹ ਦਿੱਲੀ ਜਾ ਸਕਦੇ ਨੇ, ਲੇਕਿਨ ਐਡਾ ਵੱਡਾ ਲੰਮਾ ਪੈਂਡਾ ਹੈ, ਡਿਸਟੈਂਸ ਹੈ, ਉਸ ਨੂੰ ਕਿਵੇਂ ਤੈਅ ਕਰਨਗੇ ਪੂਰੇ ਭਾਰਤ ਦੇ ਕਿਸਾਨ? ਇਸ ਬਾਰੇ ਵੀ ਪੰਜਾਬ ਅਤੇ ਹਰਿਆਣਾ ਦੀ ਸਰਕਾਰ, ਪੰਜਾਬ ਅਤੇ ਹਰਿਆਣਾ ਦੀ ਅਦਾਲਤ ਨੇ ਸੋਚਿਆ ਸੀ। ਇਸ ਨੂੰ ਮੰਥਨ Supreme Court ਨੇ ਵੀ ਕੀਤਾ ਹੈ ਕਿ ਐਟ ਲੀਸਟ ਸਾਰੇ ਸਿਆਸੀ ਜਿਹੜੇ ਆਗੂ ਨੇ, ਜਿਹੜੇ ਪਰਸਨੈਲਿਟੀਆਂ ਨੇ ਜਾਂ ਜਿਹੜੇ ਬੁੱਧੀਜੀਵ ਨੇ, ਉਹਨਾਂ ਦੇ ਨਾਲ ਮੀਟਿੰਗ ਜਾਂ ਗੱਲ ਰਾਬਤਾ ਕਰਾਈ ਜਾਵੇ ਕਿਸਾਨਾਂ ਅਤੇ ਇਹਨਾਂ ਪਾਰਟੀਆਂ ਦੀ, ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦਾ ਜ਼ਿਆਦਾ ਹੋਰ ਨਾ ਖਿਲਾਰਾ ਪਵੇ। ਦੂਜੇ ਪਾਸੇ ਉਹਨਾਂ ਨੇ ਜਿਹੜੀ ਚੁਣੌਤੀ ਹੈ ਉਸ ਨੂੰ ਰਾਖਵਾਂ ਰੱਖ ਲਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ Supreme Court ਤੇ ਡਿਪੈਂਡ ਹੈ ਕਿ ਉਹ Shambu Border ਖੁਲਵਾਉਂਦੀ ਹੈ ਜਾਂ ਨਹੀਂ। ਹਾਲਾਂਕਿ ਪੰਜਾਬ ਨਹੀਂ, ਪੂਰੇ ਭਾਰਤ ਦੇ ਕਿਸਾਨਾਂ ਨੇ 6-6 ਮਹੀਨੇ ਦਾ ਰਾਸ਼ਨ ਵੀ ਇਕੱਠਾ ਕਰ ਲਿਆ ਸੀ ਦਿੱਲੀ ਨੂੰ ਕੂਚ ਕਰਨ ਵਾਸਤੇ, ਲੇਕਿਨ ਹੁਣ ਜਿਹੜੇ ਹੌਸਲੇ ਥੋੜ੍ਹੇ ਜਿਹੇ ਠੰਡੇ ਪੈ ਗਏ ਨੇ ਕਿਸਾਨਾਂ ਦੇ। ਲੇਕਿਨ ਕਿਸਾਨ Shambu Border ਤੇ ਬਿਲਕੁਲ ਆਰਮੀ ਵਾਂਗੂ ਤਾਇਨਾਤ ਖੜ੍ਹੇ ਨੇ ਅਤੇ ਉਹ ਚਾਹੁੰਦੇ ਨੇ ਕਿ ਜਿੰਨੀ ਦੇਰ ਤੱਕ ਉਹ ਕਾਲੇ ਕਾਨੂੰਨ ਵਾਪਸ ਨਹੀਂ ਹੋ ਜਾਂਦੇ ਭਾਰਤੀ ਜਨਤਾ ਪਾਰਟੀ ਦੇ ਦੁਆਰਾ, ਉਨੀ ਦੇਰ ਤੱਕ ਅਸੀਂ ਵਾਪਸ ਨਹੀਂ ਮੁੜਾਂਗੇ। ਇਹ ਗੱਲ ਕਹਿ ਰਹੇ ਨੇ ਕਿਸਾਨ ਤੇ ਕਿਸਾਨ ਜਥੇਬੰਦੀਆਂ। ਦੂਜੇ ਪਾਸੇ ਹਰਿਆਣਾ ਨੇ ਹੁਣ ਚੁਣੌਤੀ ਦੇ ਦਿੱਤੀ ਪੰਜਾਬ ਅਤੇ ਹਰਿਆਣਾ ਦੀ ਹਾਈ ਕੋਰਟ ਨੂੰ Supreme Court ਦੇ ਵਿੱਚ। Supreme Court ਨੇ ਹੁਣ ਫੈਸਲਾ ਰਾਖਵਾਂ ਰੱਖ ਲਿਆ ਹੈ ਤੇ ਉਹਨਾਂ ਨੇ ਕਿਹਾ ਕਿ ਅੰਦੋਲਨ ਦੇ ਕਾਰਨ, ਯਾਨੀ ਕਿ kisan Andolan ਦੇ ਕਾਰਨ ਬੰਦ ਰਹੇਗਾ Shambu Border। It means Shambhu Border ਹੁਣ ਨਹੀਂ ਖੁੱਲ੍ਹੇਗਾ। ਧੰਨਵਾਦ।